ਨੱਤੀਆਂ ਪਾਈਆਂ ਹੋਈਆਂ ਨੇ, ਸੋਨੇ ਦੇ ਕਿਸੇ ਦੰਦ ਲਵਾਏ ਹੋਏ ਨੇ।
ਚੰਦ ਵੀ ਲਿਖਿਆ ਹੋਇਆ ਜੀ।
ਸ਼ੇਰੇ ਦੇ ਤਾਂ ਵਿਚਾਰੇ ਦੇ ਖਰਚੇ ਹੋਏ ਨੇ। ਫਿਰ ਇਹਦਾ ਲਵਾਣੇ ਨੇ।
ਦੱਸ ਹੁਣ ਕਿਵੇਂ ਕਰਨਾ ਹੈਗਾ?
ਬੋਲ ਬਾਈ।
ਕੀ ਮੰਗਿਆ ਬਈ ਇਹਦਾ?
5000 ਮੰਗਿਆ ਵੀਰੇ।
5000 ਰੁਪਏ ਮੰਗਿਆ ਜੀ।
ਹਾਂ।
ਹਾਂ। ਆ ਦਿਖਾ ਦੇ ਬੱਕਰਾ। ਬੱਕਰਾ ਕਿ ਪੱਠ?
ਪੱਠ ਹੈ।
ਇਹ ਪੱਠ ਆ ਗਈ ਕੋਨੀ। ਬਿਨਾਂ ਸਿੰਗ ਵਾਲੀ ਹੈਗੀ। 5000 ਰੁਪਏ ਮੰਗਿਆ ਹੈਗਾ।
ਠੀਕ ਹੈ ਜੀ।
ਲਾ ਸ਼ੇਰੇ।
ਮੰਗ ਲਿਆ ਜੀ।
ਜਾਂ ਵੀ ਦੇ।
ਸਾਈ ਕੱਢ ਬਈ।
ਅੱਧੜ ਰਿਹਾ।
ਬਸ ਥੋੜੀ ਜਿਹੀ ਕੱਢ ਦੇ।
ਪੱਕੀ ਸਾਈ ਮਿਲ ਗਈ।
ਹਾਂ। ਲੈ ਵੀ ਮੰਗਣਾ ਤਾਂ ਜੋ ਮਰਜ਼ੀ ਮੰਗੀ ਜਾ, ਠੀਕ ਹੈ? ਲੈ 2200 ਰੁਪਇਆ ਲੈ। ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ। ਹੋਰ? ਬਣਦਾ ਨਹੀਂ? ਠੀਕ ਹੈ, ਫਿਰ ਤੇਰੀ ਮਰਜ਼ੀ ਹੈ। ਹੋਰ ਕਿੰਨੀ ਦੀ?
ਇਹ ਤੇ ਸਿੰਗ ਨਹੀਂ ਹੈਗੇ ਕਿਤੇ।
ਸਿੰਗ ਨਹੀਂ ਹੈ, ਜੇ ਸਿੰਗ ਲਵਾ ਕੇ ਦੇ ਤੇ ਫਿਰ ਤੈਨੂੰ ਪੂਰੀ ਦੇ।
ਬਲਦੇ ਲੱਗਣ।
ਹਾਂ?
ਵੱਢ ਕੇ ਲਵਾਂਗੇ ਬਲਦੇ।
ਜਾਂ ਬਲਦ ਦੇ ਲਵਾ ਦੇ ਤੇ ਕਾਸੇ ਦੇ ਲਵਾ ਦੇ। ਦੇ ਦੇ, ਮੰਨਦਾ ਹੀ ਆ।
ਲਾਏਗਾ ਤੂੰ ਰੇਟ ਫੇਰ ਦੇ।
ਰੇਟ ਮੈਂ ਸਹੀ ਲਾ ਰਿਹਾ, ਬੋਲ।
ਕਿੱਥੇ ਸਹੀ?
ਹੋਰ?
ਸਹੀ ਹੁੰਦਾ ਫੜਾ ਦੇ ਦੇ ਰੱਸਾ।
ਫਿਰ ਰੱਸਾ ਫੜਾਉਣ ਵਾਲੇ ਕੰਮ ਨਹੀਂ ਹੈ, ਮੰਦਾ ਹੀ ਹੈ, ਤਾਂ ਆਪ ਹੀ ਦੇ।
ਤੇ ਮੁੱਲ ਹੀ ਨਹੀਂ ਰੇਟ ਦਾ ਤੂੰ।
ਹੋਰ ਕਿੰਨੇ ਦਾ?
ਤੂੰ ਲਾਏਗਾ ਤੂੰ।
ਅੱਧੋ ਅੱਧ ਦਾ ਫਰਕ ਪਿਆ, ਫਰਕ ਕਿੱਥੇ ਹੁੰਦਾ ਲਿਖ ਲੈ। ਕਿਤੇ 5, ਕਿਤੇ 2200। ਸੌਦਾ ਵੀ ਕਿੱਥੇ ਹੁੰਦਾ ਜੱਜੇ?
ਉਹ ਵੀਰੇ ਤਾਂ ਇਹ ਵੀ ਫਿਰ ਫਿਰ ਕੇ ਮੁੱਤਦਾ ਨਾ, ਹੁਣ ਤਾਂ ਤਿੰਨ ਮੰਗਦਾ ਸੀ। ਆ ਹੁਣੀ ਦੀ, ਹੁਣੀ ਦੀ।
3000 ਫੜਾ ਦੇ, ਚੁੱਪ ਕਰਕੇ ਫੜਾ 3000, ਫੜਾ 3000, ਹੁਣ ਵੀ ਫੜਾ ਦੇ ਚੱਲ।
ਲੈ।
ਉਹ ਤਾਂ ਅਸੀਂ ਕਹਿੰਦੇ ਵੀ ਤਾਂ ਫੜਾ 3000 ਰੁਪਏ, ਤੂੰ ਨਹੀਂ ਮੰਨਿਆ ਹੈਗਾ।
ਉਹ ਕਹਿੰਦਾ
ਨਾ, ਇਹ ਮੰਗ ਕੇ ਲਿਆ।
3000 ਦੀ ਗੱਲ ਨਿਬੇੜਤੀ ਸੀ।
ਇਹਨੇ ਪੰਜ ਮੰਗੇ, ਚਾਰ ਮੰਗੇ। ਇਹਨੇ 2500 ਲਾ ਤਾ ਜੀ। ਮੈਂ ਕਹਿੰਦਾ 3000 ਹੀ ਫੜਾ।
ਉਹ ਹੋਰ
2500 ਦਿੰਨੇ ਯਾਰ, 2500 ਦਿੰਨਾ ਮੈਂ ਲੈਣਾ। ਉਹ ਸੁਣ ਦੇ ਪਹਿਲੇ, ਸੁਣ ਦੇ।
ਓਏ, ਉਹ ਹੋਰ ਗਾਹਕ ਸੀ ਯਾਰ, ਅੱਡੋ ਦੀ ਸੀ।
ਇਹ ਹੋਰ ਹੈਗਾ ਫਿਰ।
ਗਾਹਕ ਹੋਰ ਆ ਗਿਆ।
ਹਾਂ, ਇਹ ਗਾਹਕ
ਫਿਰ ਗਾਹਕ ਹੋਰ ਆ, ਮੁੱਲ ਵੀ ਹੋਰ ਆ ਨਾ ਫਿਰ।
ਮੁੱਲ ਵੀ ਹੋਰ ਹੀ ਹੈ।
ਮੁੱਲ ਵੀ ਗਾਹਕ ਹੋਰ ਆ, ਮੁੱਲ ਵੀ ਹੋਰ ਆ।
2500 ਰੁਪਏ ਲਾਤਾ ਉਹ ਮੁੰਡੇ ਨੇ ਤਾਂ।
ਉਹ ਮੁੰਡੇ ਨੇ 2500 ਲਾਤਾ, ਫਿਰ ਜਿਹੜਾ ਸ਼ੇਰਾ ਵਿਕਾ ਰਿਹਾ ਹੈ, ਉਹ ਸ਼ੇਰੇ ਨੂੰ ਤਾਂ ਪਤਾ ਵੀ 2500 ਲੱਗਿਆ।
ਸ਼ੇਰਾ ਕਾਹਨੂੰ ਆ, ਕਾਲੀ ਹੈ ਜੀ ਉਹ ਤਾਂ।
ਹਾਂ।
ਕਾਲੀ ਹੈ, ਕਾਲੀ ਸ਼ੇਰਾ ਨਹੀਂ।
ਹਾਂ।
ਸ਼ੇਰਾ ਤਾਂ ਇਹ ਆਪ ਆ। ਓਏ, ਇਹਦਾ ਨਾਂ ਹੈ ਸ਼ੇਰਾ।
ਸ਼ੇਰਾ।
ਸ਼ੇਰਾ ਤਾਂ ਇਹਦਾ ਨਾਂ ਹੈ।
ਇਹ 2500 ਦੇਗਾ, ਚੱਲ ਯਾਰ, ਮੈਂ ਤੇਰੀ ਉਹ ਕਰਾ ਦੇਣਾ। ਲੈ ਫੜ। ਲੈ ਫੜ, ਚੱਲ ਲਿਖਾਈ ਕਰਾ ਦੇਣਾ।
ਸੌਦਾ ਨਹੀਂ ਹੋਣਾ।
ਬਸ।
2800 ਬੋਲਦਾ।
ਜਾ, ਹੋ ਗਿਆ, ਜਾ।
ਚੱਲ ਬਸ ਕਹਿ ਤਾ ਜੀ।
ਬਸ, ਬਸ।
ਲੈ ਵੀ 2800 ਰੁਪਏ ਦਾ ਹੋ ਗਿਆ।
2800 ਦਾ ਹੋ ਗਿਆ ਵੀ। ਦਿਖਾ ਦੇ ਮਾੜਾ ਜਿਹਾ ਇੱਧਰ ਫੜ ਕੇ ਬੱਕਰਾ।
ਲੈ ਵੀ ਦਿਖਾ ਮਾੜਾ ਜਿਹਾ।
ਬੱਕਰਾ ਕਿ ਪੱਠਾ?
ਪਰ ਕੋਈ ਨਹੀਂ ਬੰਦਾ।
ਸ਼ੇਰੇ, ਮਾੜਾ ਜਿਹਾ ਮਗਰ ਨੂੰ ਹੋਈਂ ਇੱਧਰ ਨੂੰ।
ਦਿਖਾ ਦੇ ਇੱਧਰ।
ਇੱਧਰ ਹੋਈਂ ਮਾੜਾ ਜਿਹਾ ਸ਼ੇਰੇ।
ਵੱਡੇ ਵੱਡੇ ਸੌਦੇ ਕਰ ਰਹੇ ਆ।
ਉਹ ਭਾਈ, ਇਹ ਤਾਂ ਪਿਆਰ ਦੇ ਨੇ।
2500 ਦਾ ਸੀ ਪਹਿਲਾਂ।
ਹਾਂ।
ਇਹ ਆ ਗਿਆ
ਆਪ ਵੀ ਕੁਛ ਮਰਜ਼ੀ ਆਪਾਂ ਨੂੰ।
ਨਹੀਂ ਨਹੀਂ, ਆ ਲੈ ਰਿਹਾ।
ਆ ਦਵਾ ਦੇ ਬਾਈ। ਅੱਛਾ।
ਇਹ ਕਹਿੰਦੇ ਦੇ ਹੀ ਦਿਓ।
ਦਿਓ ਜੀ ਪੈਸੇ। 500 ਆ ਗਿਆ, ਦੇ ਦਿਓ।
2300 ਹੋਰ।
ਕੋਨੀ ਪੱਠ ਦਾ ਸੌਦਾ ਕਰ ਲਿਆ ਬਈ। ਉਹ ਮਹੀਨੇ ਕੁ ਦੀ ਨਾ, ਮਤਲਬ ਇਹ ਮਹੀਨੇ ਕੁ ਦੀ ਪੱਠ ਆ।
ਪਾ ਲੈ, ਪਾ ਲੈ।
ਉਹ ਨਹੀਂ, ਉਹ ਕਰਮ ਵਾਲੇ ਹੁੰਦੇ ਆ।
ਉਹ ਕੱਢ ਲੈ ਵੱਡੇ ਵੱਡੇ।
ਵੱਡੇ ਵੱਡੇ, ਉਹ ਛੋਟੇ ਛੋਟੇ ਖਾਸੇ ਲੱਗਣਗੇ।
ਖਾਸੇ ਲੱਗੇ।
ਹੋਰ ਯਾਰ, ਆਪਣੀ ਮਾੜੀ ਮੋਟੀ ਵੀਡੀਓ ਵੀ ਬਣੇ ਹੋਰ।
ਉਹ ਅੱਧੇ ਵੱਡੇ ਵਾਲੇ ਤੇ ਛੋਟੇ ਵਾਲੇ ਖਾਸੇ ਕਰਦੇ।
ਖਾਸੇ ਕਰਦੇ ਆ।
ਵੀਡੀਓ ਬਣ ਗਈ।
ਓਨੇ ਵੱਡੇ ਪਾ ਦੇ।
ਆਉਂਦੇ ਛੋਟੇ ਵਾਲੇ ਤੇਰੀ ਬੱਲੇ ਬੱਲੇ ਹੋ ਜੂ।
ਉਹ ਰੱਖ ਲਾ ਜੀ ਦੂਜੇ।
ਉਹ ਵੱਡੇ ਫੜਾ ਜੱਡੀ ਨਹੀਂ ਮਿਲਾਂਗੇ।
ਨਾ ਨਾ, ਇਹ ਤਾਂ
ਉਹਦਾ ਤਾਂ ਮੋਟਾ ਕਰਦੇ।
ਚੱਲ ਯਾਰ, ਬੜੇ ਲੈ ਲਈ, ਕੋਈ ਗੱਲ ਨਹੀਂ। ਹੋਰ ਦੱਸ ਯਾਰ।
ਹਿੰਦੀ ਵੀ ਬੋਲਦਾ ਵਾ ਵਿੱਚ।
ਗਲਤ ਗਿਣ ਲੈ, ਦੁਬਾਰੇ ਗਿਣਾ, ਦੁਬਾਰੇ ਗਿਣ, ਗਲਤ ਗਿਣ ਲੈ।
ਅੱਛਾ।
ਹਾਂ।
ਅਰਾ ਛੋਟੀ ਦਿੱਤੀ ਹੋਈ ਨਾ ਜੀ।
ਨਵੇਂ ਨਵੇਂ ਥੱਲੇ ਲਾ ਲੈ ਸਾਰੇ।
ਫਿਰ ਤੈਨੂੰ ਕਹਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਅੱਠ ਚੱਲ ਬਈ, ਕੋਈ ਹੁਣ ਵੱਡੇ ਦੇਊਗਾ।
2000 ਵੱਡਿਆਂ ਦੇ ਦੀ।
ਅੱਠ ਹੀ ਵੱਡੇ ਜਣੇ।
ਦੇਖੀ ਲੈ ਲੈ 18।
ਲਓ ਜੀ।
ਠੀਕ ਹੈ ਜੀ। ਲਿਖਾਈ ਕਿੰਨਾ ਦੀ ਆ ਹੁਣ ਇਹਦੇ ਵਿੱਚ?
ਆਪਣੀ ਦੋਵਾਂ ਦੀ ਹੈ।
ਇੱਕ ਦੀ ਕਰੀ ਆ ਲਿਖਾਈ, ਇਹ ਮੁੰਡਾ ਖੜਾ ਸਾਹਮਣੇ ਕਰੀ ਲਿਖਾਈ ਦਾ।
ਆਪਾਂ
ਓਏ, 2500 ਦੇ ਕਿਹਾ ਤੇ ਨੇ।
2500 ਲਿਖਾਈ ਯਾਰ ਇਹਨੇ ਮੇਰੇ।
2500 ਦੇ ਆਪੋ ਆਪਣੀ ਕਿਹਾ, ਇਹਨੇ ਕਿਹਾ ਮੈਂ ਕਿਹਾ 2500 ਦੇ। ਤੂੰ 2500 ਦੇ ਕਿਹਾ ਤੇ ਹੁਣ ਆਪੋ ਆਪਣੀ ਆ।
ਲਿਖਾਈ ਆਪਾਂ ਆਪਣੀ ਆਇਆ।
ਉਹ ਕਰਾ ਦੇ ਫਿਰ, 100 ਰੁਪਏ ਪਿੱਛੇ ਕਿਉਂ ਛੱਡਦਾ ਹੁਣ?
ਇਹ ਰੌਲਾ ਨਾ ਕਰਿਆ ਕਰੋ ਯਾਰ ਗੱਡੀ ਵਾਲਿਓ ਤੁਸੀਂ। ਆ ਜਾ।
ਚੱਲ 100 ਤੇਰਾ ਲੱਗੂ।
ਕੋਈ ਨਹੀਂ ਗਾ।
ਆਏ ਨਹੀਂ ਰੌਲਾ ਵਾ।
ਯਾਰ।
ਬੱਲੇ ਬੱਲੇ।
ਚੰਗਾ ਸਿਰ ਲੈ ਵੀ ਸਿਰ ਦਾ ਸੌਦਾ ਕਰ ਲੈ।
ਚਾਹ ਪਿਆ ਹਾਂ, ਕਰੇ ਨਹੀਂ ਆਏ ਨਹੀਂ ਪੜਾਕੇ, ਬਸ ਪੜਾਕੇ ਹੀ ਪਾਵਾਂਗੇ। ਆ ਜਾ।
ਹੋ ਗਿਆ ਜੀ, ਧੰਨਵਾਦ।
ਚੱਲ।